ਤੁਸੀਂ ਵੇਖ ਰਹੇ ਹੋ Dainik Savera ਟੀਵੀ, ਤਾਂ ਮੈਂ ਹਾਂ ਰਵੀ ਸ਼ੰਕਰ ਮਿਸ਼ਰਾ। ਤੇ ਫਰੀਦਕੋਟ ਤੋਂ ਇੱਕ ਖੌਫਨਾਕ ਮਾਮਲਾ ਸਾਹਮਣੇ ਆ ਰਿਹਾ, ਜਿਸ ਦੇ ਵਿੱਚ ਕੁਝ ਨੌਜਵਾਨਾਂ ਵੱਲੋਂ ਇੱਕ ਨੌਜਵਾਨ ਦੀ ਬੜੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਗਈ ਹੈ, ਜਿਸ ਦੀ CCTV ਤਸਵੀਰਾਂ ਵੀ ਸੋਸ਼ਲ ਮੀਡੀਆ ਉੱਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਕੁਝ ਨੌਜਵਾਨ ਜਿਹੜੇ ਨੇ ਇੱਕ ਨੌਜਵਾਨ ਦੀ ਗੱਡੀ ਨੂੰ ਰੋਕਦੇ ਨੇ, ਜਿਸ ਤੋਂ ਬਾਅਦ ਗੱਡੀ ਵਿੱਚੋਂ ਬਾਹਰ ਕੱਢ ਕੇ ਉਸਦੇ ਉਹਦੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਦੇ ਨੇ, ਜਿਸ ਦੀ CCTV ਤਸਵੀਰਾਂ ਸਾਹਮਣੇ ਆਈਆਂ, ਜਿਸ ਦੇ ਵਿੱਚ ਕਈ ਲੋਕ ਜਿਹੜੇ ਨੇ ਉਸ ਨੂੰ ਵਿਅਕਤੀ ਨੌਜਵਾਨ ਨੂੰ ਬਚਾਉਂਦੇ ਨਜ਼ਰ ਵੀ ਆ ਰਹੇ ਨੇ। ਪਰ ਪੂਰਾ ਮਾਮਲਾ ਜਿਹੜਾ ਹੈ ਇਸ ਨੂੰ ਲੈ ਕੇ ਸਾਡੇ ਸਹਿਯੋਗੀ ਜਿਹੜੇ ਨੇ ਸੂਰਜ, ਉਹਨਾਂ ਤੋਂ ਲੈ ਲੈਣੇ। ਜੀ ਸੂਰਜ, ਇਹ ਜਿਹੜਾ ਫਰੀਦਕੋਟ ਦੀ ਫਰੀਦਕੋਟ ਦਾ ਮਾਮਲਾ ਜਿਹੜਾ ਸਾਹਮਣੇ ਆਇਆ, ਜਿਹਦੇ CCTV ਵੀ ਕਾਫੀ ਵਾਇਰਲ ਹੋ ਰਹੀ ਹੈ, ਇਸ ਨੂੰ ਲੈ ਕੇ ਤੁਹਾਡੇ ਕੋਲ ਕੀ ਜਾਣਕਾਰੀ ਹੈ?
ਜੀ ਦੇਖੋ, ਸਭ ਤੋਂ ਪਹਿਲਾਂ ਦੱਸਣਾ ਚਾਹੁੰਦੇ ਹਾਂ, ਇਹ ਜਿਹੜਾ ਪੂਰਾ ਮਾਮਲਾ ਹੈ ਫਿਰੋਜ਼ਪੁਰ ਦੇ zira zira ਇਲਾਕੇ ਦਾ ਇਹ ਪੂਰਾ ਮਾਮਲਾ, ਜਿੱਥੇ ਕਿ ਕੁਝ ਗੁੰਡਾਗਰਦੀ ਤਸਵੀਰਾਂ ਜਿਹੜੀਆਂ ਨੇ ਉਹ CCTV ਵਿੱਚ ਕੈਦ ਹੋਈਆਂ ਨੇ। ਜਿਹੜਾ ਫਿਰੋਜ਼ਪੁਰ ਦਾ ਹਲਕਾ zira ਪੈਂਦਾ, ਉੱਥੋਂ ਦੀ ਤਸਵੀਰ ਹੈ, ਜਿੱਥੇ ਕਿ ਸਰੇਆਮ ਬਾਜ਼ਾਰ ਦੇ ਵਿੱਚ ਜਿਹੜਾ ਹੈਗਾ ਇੱਕ ਪੁਰਾਣੀ ਕਾਰ ਜਿਹੜੀ ਹੁੰਦੀ ਹੈ ਉਸ ਨੂੰ ਰੋਕਿਆ ਜਾਂਦਾ ਹੈ। ਇਹ ਪੂਰਾ ਜਿਹੜਾ ਇਲਾਕਾ ਕੋਰਟ ਵਾਲਾ ਇਲਾਕਾ ਹੈਗਾ ਅਤੇ ਉਸ ਕਾਰ ਦੀ ਵੀ ਭੰਨਤੋੜ ਕੀਤੀ ਜਾਂਦੀ ਹੈ ਅਤੇ ਦੂਜੇ ਪਾਸੇ ਲਗਾਤਾਰ ਇੱਕ ਤੋਂ ਬਾਅਦ ਇੱਕ ਜਿਹੜਾ ਹੈਗਾ ਰਾੜਾਂ ਦੇ ਨਾਲ ਤੇ ਦੂਜੇ ਤੇਜ਼ ਹਥਿਆਰਾਂ ਦੇ ਨਾਲ ਹਮਲਾ ਕੀਤਾ ਜਾਂਦਾ ਹੈ। ਪਰ ਲੋਕ ਵੀ ਕਿਤੇ ਨਾ ਕਿਤੇ ਵਿੱਚ ਬਚਾ ਵਿੱਚ ਬਚਾਅ ਕਰਦੇ ਜ਼ਰੂਰ ਨਜ਼ਰ ਆਉਂਦੇ ਨੇ। ਪਰ ਜਿਸ ਤਰੀਕੇ ਦੀ ਤਸਵੀਰ ਹੈ, ਇਸ ਤਰੀਕੇ ਨਾਲ ਹੁਣ ਦੀ ਗੱਲਬਾਤ ਕੀਤੀ ਜਾਵੇ, ਇਹ ਵਿਅਕਤੀ ਜਿਹੜਾ ਹੈਗਾ ਜਿਸ ਤੇ ਕਿ ਇਸ ਵਕਤ ਹਮਲਾ ਕੀਤਾ ਗਿਆ ਹੈ, ਇਹ ਹਾਲ ਦੀ ਘੜੀ ਹਸਪੀਟਲ ਵਿੱਚ ਜੇਰੇ ਇਲਾਜ ਹੈ ਤੇ ਪੁਲਿਸ ਉਸ ਪੂਰੇ ਮਾਮਲੇ ਤੇ ਜਾਂਚ ਕਰ ਰਹੀ ਹੈ।
ਤੇ ਵਿਅਕਤੀ ਹਲੇ ਕੀ ਵਿਅਕਤੀ ਠੀਕ ਹੈ ਹਲੇ ਕਿ ਉਸ ਉਸ ਨੂੰ ਕਈ ਕਿਸ ਤਰ੍ਹਾਂ ਦੀ ਸੱਟਾਂ ਲੱਗੀਆਂ ਨੇ? ਹਲੇ ਨੌਜਵਾਨ ਹਲੇ ਸਹੀ ਸਲਾਮਤ ਹੈ?
ਜੀ ਦੇਖੋ, ਹਾਲ ਦੀ ਘੜੀ ਇਲਾਜ ਉਸ ਦਾ ਚੱਲ ਰਿਹਾ ਹੈ ਤੇ ਕਈ ਸੱਟਾਂ ਜਿਹੜੀਆਂ ਨੇ ਉਸਦੇ ਡੂੰਘੀਆਂ ਵੀ ਲੱਗੀਆਂ ਨੇ, ਪਰ ਹਾਲ ਦੀ ਘੜੀ ਡਾਕਟਰ ਜਿਹੜੇ ਨੇ ਉਹ ਲਗਾਤਾਰ ਇਸ ਮਾਮਲੇ ਦੀ ਜਾਂਚ ਜਿਹੜੇ ਕਰ ਰਹੇ ਨੇ।
ਜਾਣਕਾਰੀ ਲਈ ਧੰਨਵਾਦ ਸੂਰਜ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਜਿਹੜੀ ਹੈ ਤੁਹਾਨੂੰ ਖਬਰ ਦਿਖਾ ਰਹੇ ਹਾਂ, ਜਿਸ ਦੀ CCTV ਤਸਵੀਰਾਂ ਸੋਸ਼ਲ ਮੀਡੀਆ ਉੱਤੇ ਲਗਾਤਾਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿਵੇਂ ਸ਼ਰੇਆਮ ਮਾਰਕੀਟ ਦੇ ਵਿੱਚ ਦਿਨ ਦਿਹਾੜੇ ਕੁਝ ਨੌਜਵਾਨਾਂ ਵੱਲੋਂ ਬਦਮਾਸ਼ੀ ਕੀਤੀ ਜਾਂਦੀ ਹੈ। ਇੱਕ ਕਾਰ ਜਿਹੜੀ ਹੈ ਆਂਦੀ ਹੈ, ਜਿਸ ਨੂੰ ਲੱਤ ਦੇ ਨਾਲ ਪਹਿਲੇ ਤਾਂ ਇੱਕ ਬਦਮਾਸ਼ ਜਿਹੜਾ ਇੱਕ ਨੌਜਵਾਨ ਉਹ ਰੋਕਦਾ ਹੈ, ਜਿਸ ਤੋਂ ਬਾਅਦ ਉਹ ਨੌਜਵਾਨ ਜਿਹੜਾ ਇਹ ਦੂਜੇ ਨੌਜਵਾਨ ਨੂੰ ਗੱਡੀ ਦੇ ਵਿੱਚੋਂ ਬਾਹਰ ਕੱਢਦਾ ਹੈ, ਜਿਸ ਤੋਂ ਬਾਅਦ ਇੱਕ ਨੌਜਵਾਨ ਦੌੜਦਾ ਆਂਦਾ ਹੈ ਤੇ ਉਸ ਦੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਜਾਂਦਾ ਹੈ। ਤਾਂ ਕੁਝ ਵਿਅਕਤੀਆਂ ਵੱਲੋਂ ਉਸ ਨੂੰ ਬਚਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਕਾਫੀ ਮੌਕੇ ਤੇ ਗਰਮਾ ਗਰਮੀ ਹੋ ਜਾਂਦੀ ਹੈ। ਕਈ ਨੌਜਵਾਨ ਜਿਹੜੇ ਨੇ, ਵਿਅਕਤੀ ਜਿਹੜੇ ਨੇ ਜਿੱਥੋਂ ਲੰਘ ਰਹੇ ਹੁੰਦੇ ਨੇ, ਉਹਨਾਂ ਵੱਲੋਂ ਨੌਜਵਾਨ ਨੂੰ ਬਚਾਇਆ ਵੀ ਜਾਂਦਾ ਹੈ। ਪਰ ਕਿਹਾ ਵੀ ਜਾ ਰਿਹਾ ਹੈ ਕਿ ਉਸ ਨੌਜਵਾਨ ਨੂੰ ਪਹਿਲਾਂ ਤਾਂ ਜਿੱਥੇ ਖੜੇ ਨੇ, ਜਿਸ CCTV ਤੁਹਾਨੂੰ ਦਿਖਾ ਰਹੇ ਹਾਂ, ਉੱਥੇ ਕੁੱਟਮਾਰ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਉਸ ਨੂੰ ਇੱਕ ਗਲੀ ਦੇ ਵਿੱਚ ਲਿਜਾ ਕੇ ਫਿਰ ਉਹਦੇ ਨਾਲ ਕੁੱਟਮਾਰ ਕੀਤੀ ਜਾਂਦੀ ਬੜੇ ਬੇਰਹਿਮੀ ਦੇ ਨਾਲ। ਤਿੰਨ ਤੋਂ ਚਾਰ ਨੌਜਵਾਨ ਜਿਹੜੇ ਨੇ ਉਸ ਇੱਕ ਨੌਜਵਾਨ ਦੇ ਨਾਲ ਕੁੱਟਮਾਰ ਕਰਦੇ ਨੇ। ਫਿਰ ਉਸ ਤੋਂ ਬਾਅਦ ਸਥਾਨਕ ਲੋਕਾਂ ਵੱਲੋਂ ਉਸ ਨੂੰ ਹਸਪਤਾਲ ਲਿਜਾਇਆ ਜਾਂਦਾ। ਹਸਪਤਾਲ ਦੇ ਵਿੱਚ ਉਹਦਾ ਹਸਪਤਾਲ ਦੇ ਵਿੱਚ ਉਹਦਾ ਇਲਾਜ ਚੱਲ ਰਿਹਾ, ਪਰ ਫਿਲਹਾਲ ਨੌਜਵਾਨ ਹਾਲੇ ਠੀਕ ਹੈ। ਤਾਂ ਤੁਹਾਨੂੰ CCTV ਦਿਖਾ ਰਹੇ ਹਾਂ, ਜਿਸ ਦੇ ਵਿੱਚ ਇੱਕ ਨੌਜਵਾਨ ਤੇ ਕੁਝ ਨੌਜਵਾਨਾਂ ਵੱਲੋਂ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ ਗਿਆ।